ਇਹ ਇੱਕ ਉੱਨੀ ਤਰੀਕ ਨੂੰ ਸਵੇਰੇ ਛੇ ਕੁ ਵਜੇ ਇੱਕ ਲੜਕੀ ਨੇ ਜਿਹੜਾ ਸਾਨੂੰ ਆ ਕੇ ਲੇਟ ਬਾਰਾਂ ਕੁ ਵਜੇ, ਇੱਕ ਵਜੇ ਜਿਹੜੀ ਇਤਲਾਹ ਦਿੱਤੀ ਸੀ ਵੀ ਮੇਰੇ ਨਾਲ ਸਵੇਰੇ ਤਿੰਨ ਜਾਣਿਆਂ ਨੇ ਆਟੋ ਦੇ ਵਿੱਚ ਸੀ, ਜਿਹੜੇ ਅਨਨੋਨ ਬੰਦੇ ਸੀ, ਤੇ ਉਹਨਾਂ ਨੇ ਮੈਨੂੰ ਇੱਕ ਸੁਨਸਰਾ ਸੁਨਸਾਨ ਜਗ੍ਹਾ 'ਚ ਲਿਜਾ ਕੇ ਉੱਥੇ ਮੇਰੇ ਨਾਲ ਗੈਂਗ ਰੇਪ ਕੀਤਾ। ਉਹ ਜਿਹੜਾ ਇਹ ਕ੍ਰਾਈਮ ਬੜਾ ਸੈਂਸਿਟਿਵ ਸੀ। ਮਾਨਯੋਗ ਸੀ ਪੀ ਸਾਹਿਬ ਨੇ, ਕੁਲਦੀਪ ਚਹਿਲ ਸਾਹਿਬ ਨੇ ਬੜੀ ਕਲੀਅਰ ਕੱਟ ਡਾਇਰੈਕਸ਼ਨ ਦਿੱਤੀ ਸੀ, ਜਿਹਦੇ ਨਾਲ ਸਾਡੇ A D C P Vaibhav, A C P South Guriqbal, A C P Industry B ਤੇ ਸੀ ਆਈ ਦੇ ਇੰਸਪੈਕਟਰ ਅਵਤਾਰ ਤੇ ਪਲੱਸ ਐਸ ਐਚ ਓ ਡੇਹਲੋਂ, ਇਹ ਸਾਡੀ ਟੀਮ ਨੇ ਜਿਹੜਾ ਬਹੁਤ ਅੱਛੀ ਤਰ੍ਹਾਂ ਜਿਹੜਾ ਇਹਨੂੰ ਪਹਿਲ ਦੇ ਆਧਾਰ ਤੇ ਜਿਹੜਾ ਇਸ ਕੇਸ 'ਚ ਮਿਹਨਤ ਕੀਤੀ, ਕਿਉਂਕਿ ਇਹ ਟੋਟਲੀ ਬਲਾਈਂਡ ਕੇਸ ਸੀ ਜਿਹਦੇ 'ਚ ਬਹੁਤ ਘੱਟ ਐਵੀਡੈਂਸ ਸੀ। ਉਹਨੂੰ ਐਵੀਡੈਂਸ ਨੂੰ ਜਿੰਨੀ ਕੁ ਸੀ ਡਿਵੈਲਪ ਕੀਤਾ ਤੇ ਇਹਨਾਂ ਦੋਸ਼ੀਆਂ ਤੱਕ ਪਹੁੰਚ ਕੀਤੀ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਨ ਤੋਂ ਬਾਅਦ ਵਾਰਦਾਤ ਦੇ ਵਿੱਚ ਜਿਹੜਾ ਵਰਤਿਆ ਹੋਇਆ ਮੋਟਰਸਾਈਕਲ ਜੋ ਇਹਨਾਂ ਦਾ ਆਪਣਾ, ਤੇ ਉਹ ਸਾਰੀ ਚੀਜ਼ ਜਿਹੜੀ ਅਸੀਂ ਆਪਣੇ ਕਬਜ਼ੇ 'ਚ ਲਈ।
ਸਰ, ਇਹ ਕਿਸ ਤਰ੍ਹਾਂ ਇਹਨੂੰ ਕਿਡਨੈਪ ਕੀਤਾ? ਜਿਵੇਂ ਦੱਸਿਆ ਗਿਆ ਕਿ ਪ੍ਰੈਸ ਕਾਨਫਰੰਸ ਦੱਸਿਆ ਕਿ ਮੂੰਹ ਤੇ ਟੇਪ ਲਗਾਈ, ਉਸ ਤੋਂ ਬਾਅਦ ਇਹ ਖੁੱਲ੍ਹੀ ਜਗ੍ਹਾ ਲੈ ਕੇ ਗਿਆ, ਕਿਸ ਤਰ੍ਹਾਂ ਸਰ?
ਇਹ ਬੇਟੀ ਦੀ ਏਜ ਵੀਹ ਸਾਲ ਹੈ ਤੇ ਇਹ ਕੋਰਸਪੋਂਡੈਂਸ ਬੀਏ ਫਸਟ ਈਅਰ ਦੀ ਸਟੂਡੈਂਟ ਹੈ, ਤਾਂ ਨਾਲ ਇਹ ਪਾਰਟ ਜੌਬ ਕਰਦੀ, ਪਾਰਟ ਟਾਈਮ ਜਿਹੜੀ ਜੌਬ ਕਰਦੀ ਹੈ। ਇਹ ਆਪਣੀ ਸਵੇਰ ਵਾਲੀ ਸ਼ਿਫਟ ਦੇ ਵਿੱਚ ਰੋਜ਼ ਦੀ ਤਰ੍ਹਾਂ 'ਚ ਆਪਣੀ ਜੌਬ ਤੇ ਜਿਹੜੀ ਜਾ ਰਹੀ ਸੀ। ਇਹ ਤਕਰੀਬਨ ਸਾਢੇ ਪੰਜ ਵਜੇ ਘਰੋਂ ਚੱਲੀ ਸੀ ਸ਼ਿਮਲਾਪੁਰੀ ਦੇ ਏਰੀਏ 'ਚੋਂ, ਗਿੱਲ ਨਹਿਰ ਤੱਕ ਇਹ ਪਹੁੰਚ ਗਈ। ਉਹ ਤੋਂ ਬਾਅਦ ਇਹਨੇ ਅੱਗੇ ਆਟੋ ਲੈ ਕੇ ਆਪਣੀ ਜੌਬ ਤੇ ਪਹੁੰਚਣਾ ਸੀ, ਤਾਂ ਇਹਨਾਂ ਲੋਕਾਂ ਦੇ ਆਟੋ ਦੇ ਵਿੱਚ ਬੈਠ ਗਈ। ਉਹ ਤੋਂ ਬਾਅਦ ਇਹ ਦੋ ਵਿਅਕਤੀ ਆਟੋ ਦੇ ਵਿੱਚ ਸੀ, ਇਹਨਾਂ ਨੇ ਰਸਤੇ 'ਚ ਇੱਕ ਬੰਦੇ ਨੂੰ ਹੋਰ ਆਪਣੇ ਨਾਲ ਲੈ ਲਿਆ ਤੇ ਲੈਣ ਤੋਂ ਬਾਅਦ ਉਸ ਲੜਕੀ ਦੇ ਨਾਲ ਗੈਂਗ ਰੇਪ ਕੀਤਾ।
ਜੀ।
ਤਾਂ ਲੜਕੀ ਨੇ ਸਾਨੂੰ ਸਾਰੀ ਵਿਥੀ ਦੱਸੀ, ਉਹਦੇ ਵਿੱਚ ਫਿਰ ਅਸੀਂ ਵਰਕਆਊਟ ਕਰਕੇ ਜਿਹੜਾ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ।
ਇਹ ਸਰ ਨਸ਼ੇੜੀ ਨੇ ਕਿਸ ਤਰ੍ਹਾਂ ਮਤਲਬ ਕਿ?
ਦੇਖੋ, ਦੋ ਜਾਣੇ ਇਹਦੇ ਵਿੱਚੋਂ ਨਸ਼ਾ ਕਰਦੇ ਆ, ਜਿਹੜਾ ਤੀਸਰਾ ਨਸ਼ਾ ਨਹੀਂ ਕਰਦਾ, ਤੇ ਤਿੰਨੇ ਦੋਸ਼ੀ ਜਿਹੜੇ ਜਗਰਾਉਂ ਏਰੀਏ ਦੇ ਰਹਿਣ ਵਾਲੇ ਤੇ ਆਟੋ ਊਟੋ ਚਲਾ ਕੇ ਤੇ ਇਸ ਤਰੀਕੇ ਨਾਲ ਜਿਹੜਾ ਆਪਣਾ ਗੁਜ਼ਾਰਾ ਕਰਦੇ।
ਹੂੰ। ਇਹ ਸਰ ਕਾਫੀ ਦਿਨਾਂ ਤੋਂ ਮਤਲਬ ਇਹਦੇ ਪਿੱਛੇ ਲੱਗੇ ਸੀ ਲੜਕੀ ਦੇ, ਕਿ ਕਿਸ ਤਰ੍ਹਾਂ ਪਲਾਨ ਬਣਾਇਆ ਵੀ ਇਹਨਾਂ ਨੇ?
ਦੇਖੋ, ਇਹ ਅਸੀਂ ਹੁਣ ਇਹਨੂੰ ਇਹਨਾਂ ਦੀ ਗ੍ਰਿਫਤਾਰੀ ਪਾਈ ਹੈ ਤੇ ਇਹਨਾਂ ਦੇ ਵਿੱਚੋਂ ਤੁਸੀਂ ਦੇਖਿਆ ਹੋਣਾ ਦੋ ਜਣਿਆਂ ਨੂੰ ਸੱਟਾਂ ਵੀ ਲੱਗੀਆਂ, ਕਿਉਂਕਿ ਇਹਨਾਂ ਨੇ ਮੋਟਰਸਾਈਕਲ ਭਜਾਇਆ ਤੇ ਉਹਦੇ ਵਿੱਚ ਜਿਹੜਾ ਦਰਖਤ ਨਾਲ ਵੱਜਣ ਦਾ ਐਕਸੀਡੈਂਟ ਹੋਣ ਕਾਰਨ ਦਾ, ਉਹ ਤੋਂ ਬਾਅਦ ਅਸੀਂ ਇਲਾਜ ਕਰਾਇਆ।
ਹੂੰ।
ਹੁਣ ਇਹਨਾਂ ਦੀ ਗ੍ਰਿਫਤਾਰੀ ਗ੍ਰਿਫਤਾਰੀ ਜਿਹੜੀ ਤਸੱਬਰ ਕੀਤੀ ਹੈ ਤੇ ਅਸੀਂ ਹੁਣ ਇਹਨਾਂ ਦਾ ਮਾਨਯੋਗ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਵਾਂਗੇ, ਲੈ ਕੇ ਤੇ ਥੋਰਲੀ ਪੁੱਛਗਿੱਛ ਕਰਾਂਗੇ, ਕਿਉਂਕਿ ਹੁਣ ਤੱਕ ਦੀ ਜਿਹੜੀ ਪ੍ਰੀਲਿਮਿਨਰੀ ਜੋ ਸਾਨੂੰ ਹੈ, ਇਹ ਪ੍ਰੀ ਪਲਾਨ ਤਾਂ ਸੀ ਕਿਉਂਕਿ ਇਹਨਾਂ ਕੋਲ ਦੇਖੋ ਟੇਪਾਂ ਸੀ, ਹੋਰ ਸੀ, ਦੋ ਬੰਦੇ ਇਹਨਾਂ ਦੇ ਪਹਿਲੋਂ ਬੈਠੇ ਸੀ ਤੇ ਇੱਕ ਨੂੰ ਅੱਗੇ ਰਸਤੇ 'ਚੋਂ ਬਿਠਾ ਕੇ ਉਹਨੂੰ ਸ਼ਾਮਲ ਕੀਤਾ ਤੇ ਫਿਰ ਉਸ ਜਗ੍ਹਾ ਤੇ ਜਾ ਕੇ ਇਹਨਾਂ ਨੇ ਲੜਕੀ ਨੂੰ ਰੇਪ ਕੀਤਾ।
ਹੂੰ।
ਤਾਂ ਇਹ 'ਚ ਹੁਣ ਅਸੀਂ ਬੈਸਟ ਇਨਵੈਸਟੀਗੇਸ਼ਨ ਕਰਕੇ ਇਹਨੂੰ ਇਹ ਸਜ਼ਾ ਤੱਕ ਜਿਹੜਾ ਇਹਨੂੰ ਇਸ ਮੁਕੱਦਮੇ ਨੂੰ ਲੈ ਕੇ ਜਾਵਾਂਗੇ।
ਕੋਈ ਸਰ ਇਹਨਾਂ ਤੇ ਪਹਿਲੇ ਕੋਈ ਕੇਸ ਹੋਵੇ ਉਸ ਤਰ੍ਹਾਂ?
ਦੇਖੋ, ਹੁਣ ਤੱਕ ਜਿਹੜੀ ਅਸੀਂ ਜੋ ਦੇਖਿਆ, ਹੁਣ ਤੱਕ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਨਹੀਂ ਹੈਗਾ।
ਹੂੰ।
ਫਿਰ ਵੀ ਅਸੀਂ ਜਗਰਾਉਂ ਤੋਂ ਵੀ ਇਹਨਾਂ ਦਾ ਵੈਰੀਫਾਈ ਕਰਾਂਗੇ, ਪਲੱਸ ਅਸੀਂ ਹੁਣ ਡਿਊਰਿੰਗ ਰਿਮਾਂਡ ਇਹਨਾਂ ਦੀ ਪੁੱਛਗਿੱਛ ਵੀ ਕੀ ਇਹਨਾਂ ਨੇ ਕੋਈ ਇਸ ਦੌਰਾਨ ਕੋਈ ਹੋਰ ਕ੍ਰਾਈਮ ਨੂੰ ਅੰਜਾਮ ਤਾਂ ਨਹੀਂ ਦਿੱਤਾ।
ਸਰ, ਇਹੀ ਇੱਕ ਮਤਲਬ ਪੰਜਾਬ ਪੁਲਿਸ ਵੱਲੋਂ ਕੀ ਮੈਸੇਜ ਦੋਗੇ ਲੜਕੀਆਂ ਜਿਵੇਂ ਹੁਣ ਅੱਜ ਕੱਲ੍ਹ ਦੇ ਵਿੱਚ ਕਿਸ ਤਰ੍ਹਾਂ ਸੇਫ ਔਰ ਤੁਹਾਨੂੰ ਇਤਲਾਹ ਕਰਨ, ਤੁਸੀਂ ਉਹਨਾਂ ਨੂੰ ਕੀ ਮਤਲਬ ਸੇਫ ਕਿਵੇਂ ਕਹੋਗੇ ਮੈਸੇਜ ਤੁਹਾਨੂੰ?
ਦੇਖੋ, ਬੱਚੇ ਸੇਫ ਹੈ, ਪੁਲਿਸ ਹਰ ਵਕਤ ਉਹਨਾਂ ਦੇ ਤਤਪਰ ਹੈ।
ਤੇ ਸਮਾਜ 'ਚ ਮਾੜੇ ਅਨਸਰ ਹੁੰਦੇ ਆ, ਥੋੜ੍ਹੀ ਬਹੁਤ ਬੱਚਿਆਂ ਨੂੰ ਵੀ ਕਹੂੰਗਾ ਨਿਗਰਾਨੀ ਰੱਖਣੀ ਚਾਹੀਦੀ ਹੈ।
ਹੂੰ
ਜੇ ਜੇ ਸਰਕਮਸਟੈਂਸਿਸ 'ਚੋਂ ਖੜ੍ਹੇ ਹੁੰਦੇ ਆ, ਲਿਫਟ ਲੈਣ ਵੇਲੇ ਹੋਰ ਜਾਂ ਉਸ ਥੋੜ੍ਹਾ ਬਹੁਤ ਉਹਦਾ ਧਿਆਨ ਰੱਖਿਆ ਜਾਵੇ।
ਹੂੰ
ਅਤੇ ਜੋ ਬਹੁਤ ਅਰਲੀ ਜਿਵੇਂ ਧੁੰਦ ਹੈ, ਬਹੁਤ ਅਰਲੀ ਦਾ ਟਾਈਮ ਹੈ, ਉਹ ਜਿਹੀਆਂ ਚੀਜ਼ਾਂ ਦਾ ਜ਼ਰੂਰ ਧਿਆਨ ਕੀਤਾ। ਬਾਕੀ ਇਹਦੇ ਵਿੱਚ ਜੇ ਕੋਈ ਮਾੜਾ ਬੰਦਾ ਕੋਈ ਇਹੋ ਜਿਹੀ ਹਰਕਤ ਕਰਦਾ ਤਾਂ ਉਹਨੂੰ ਇਸ ਤਰ੍ਹਾਂ ਦਾ ਜਿਹੜੀ ਸਜ਼ਾ ਮਿਲੇ।
ਠੀਕ ਹੈ ਸਰ।